ਨਕਲ ਕਰਕੇ ਮਿਲੀ ਸਫਲਤਾ ਨਾਲੋਂ ਅਸਲੀਅਤ ਕਰਕੇ ਮਿਲੀ ਅਸਫਲਤਾ ਵਧੀਆ ਹੁੰਦੀ ਹੈ। ਸਫਲ ਹੋ ਜਾਣਾ ਮਹੱਤਵਪੂਰਨ ਹੈ, ਪਰ ਖੁਦ ਨੂੰ ਗਵਾ ਕੇ ਨਹੀਂ। ਅਸਲੀਅਤ ਵਿੱਚ ਹਾਰ ਵੀ ਇੱਕ ਇੱਜ਼ਤ ਵਾਲੀ ਹੁੰਦੀ ਹੈ। ਇਹ ਕਹਾਣੀ ਹੈ ਰਾਜਦੀਪ ਅਤੇ ਕਰਨ ਦੀ। ਦੋਵਾਂ ਨੇ ਕਲਾ ਦੀ ਦੁਨੀਆ ਵਿੱਚ ਆਪਣਾ ਨਾਮ ਬਣਾਉਣ ਦਾ ਸੁਪਨਾ ਵੇਖਿਆ। ਰਾਜਦੀਪ ਨੇ ਆਪਣੇ ਅੰਦਰ ਦੀ ਕਲਾ ਨੂੰ ਮਨਾਇਆ। ਉਸ ਦੇ ਪੇਂਟਿੰਗ ਸਟਾਈਲ ਵੱਖਰੇ, ਨਵੇਂ ਅਤੇ ਅਨੋਖੇ ਸਨ, ਪਰ ਲੋਕਾਂ ਨੂੰ ਸਮਝ ਨਾ ਆਇਆ। ਉਸ ਦੀ ਕਲਾ ਨਾ ਵਿਕੀ। ਦੂਜੇ ਪਾਸੇ ਕਰਨ ਨੇ ਲੋਕਾਂ ਦੀ ਪਸੰਦ ਵਾਲੀ ਕਲਾ ਨਕਲ ਕਰਨੀ ਸ਼ੁਰੂ ਕਰ ਦਿੱਤੀ। ਉਸ ਦੀਆਂ ਪੇਂਟਿੰਗਾਂ ਵਿਕਣ ਲੱਗ ਪਈਆਂ, ਨਾਮ ਬਣਨ ਲੱਗਾ, ਪਰ ਇਹ ਸਾਰਾ ਕਿਸੇ ਹੋਰ ਦੀ ਛਾਂ ਹੇਠ ਸੀ। ਕਰਨ ਦੀ ਪਛਾਣ ਕਿਸੇ ਹੋਰ ਦੀ ਨਕਲ ਸੀ, ਅਸਲੀਅਤ ਨਹੀਂ। ਕਈ ਸਾਲ ਬਾਅਦ ਦੁਨੀਆ ਨੇ ਰਾਜਦੀਪ ਦੀ ਅਸਲੀਅਤ ਨੂੰ ਮਾਨਤਾ ਦਿੱਤੀ। ਉਸ ਦੇ ਨਵੇਂ ਅੰਦਾਜ਼ ਨੂੰ ਲੋਕਾਂ ਨੇ ਪਸੰਦ ਕਰਨਾ ਸ਼ੁਰੂ ਕੀਤਾ। ਕਰਨ ਦੀ ਕਲਾ ਝੂਠੀ ਚਮਕ ਵਾਂਗ ਫਿੱਕੀ ਪੈ ਗਈ, ਪਰ ਰਾਜਦੀਪ ਦਾ ਨਾਂ ਅਸਲੀਅਤ ਨਾਲ ਚਮਕਿਆ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ, ਅਸਲੀਅਤ ਵਿੱਚ ਹਾਰ ਵੀ ਇਮਾਨਦਾਰ ਹੁੰਦੀ ਹੈ ਤੇ ਨਕਲ ਵਿੱਚ ਜਿੱਤ ਵੀ ਖੋਖਲੀ। ਇਹ ਸਨ ਪੰਨੇ ਜ਼ਿੰਦਗੀ ਦੇ, ਇੱਕ ਹੋਰ ਸੱਚੀ ਗੱਲ ਜੋ ਦਿਲ 'ਚ ਵੱਜਦੀ ਹੈ।